अ, मेरा नाम विजय सिंह है और मैं punjab स्किल डेवलपमेंट मिशन की तरफ से डिस्ट्रिक्ट प्रोग्राम मैनेजर, जो भी बेसिकली यहाँ पे डिस्ट्रिक्ट मुक्तसर साहिब में जो अ, अपने ड्रग एडिक्टिव बच्चों के लिए जो विशेष ਉਪਰਾਲਾ ਕੀਤਾ जा रहा है, यहाँ पे बच्चों को ट्रेनिंग दी जानी है, जिसमें कि जैसे ही सर ने बताया कि ग्रुप है पच्चीस से तीस बच्चों का, उनको जो है डिफरेंट डिफरेंट जो कोर्सेज हैं उस कोर्सेज में उन बच्चों को सिखाया जाएगा, जिसके बाद उन बच्चे एटलीस्ट जो है सेल्फ एम्प्लॉयड हो सकें, अपना खुद हुनर सीख के कहीं दो रुपए अपने लिए अर्न कर सकें, जो कि इन कामों से वो दूर रह सकें।
Free of
ये और ये सारी स्कीम्स जो है फ्री ऑफ कॉस्ट है।
आज आज कितने मतलब कि लोगों को आपने ये अवेयरनेस किया?
आ, सर आज तो अपने मुक्तसर सदर थाने में हुए और कल को ही हमारा प्रोग्राम गिद्दड़बाहा है और अपने लंबी ब्लॉक में भी है।
ਕੀਤਾ, ਕੀ ਕਹਿਣਾ ਚਾਹੋਗੇ?
ਮਾਨਯੋਗ ਪੰਜਾਬ ਸਰਕਾਰ ਜੀ ਦੇ ਹੁਕਮਾਂ ਦੇ ਅਨੁਸਾਰ, ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੇ ਹੁਕਮਾਂ ਦੇ ਅਨੁਸਾਰ, ਜਿਹੜੇ ਬੱਚੇ ਪਹਿਲਾਂ ਨਸ਼ਾ ਛੱਡ ਚੁੱਕੇ ਆ, ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਸਕੀਮ ਚਲਾਈ ਗਈ ਹੈਗੀ ਹੈ, ਜਿਹਨੂੰ ਜਿਹੜਾ ਹੈਗਾ ਪੰਜਾਬ ਸਕਿਲਡ ਮਿਸ਼ਨ ਦੇ ਤਹਿਤ ਜਿਹੜਾ ਹੈਗਾ ਨਾਮ ਦਿੱਤਾ ਗਿਆ ਹੈਗਾ। ਇਹਦੇ ਵਿੱਚ ਜਿਹੜੀ ਇਹ ਡਿਪਾਰਟਮੈਂਟ ਜਿਹੜਾ ਹੈਗਾ ਰੋਜ਼ਗਾਰ ਦਫ਼ਤਰ ਦੇ ਵਿੱਚ ਇਹਨਾਂ ਦਾ ਹੈਗਾ ਤੇ ਰੋਜ਼ਗਾਰ ਦਫ਼ਤਰ ਉੱਥੇ ਜਾ ਕੇ ਜਿਹੜੇ ਹੈਗੇ ਆ ਇਹ ਇਹਦੇ ਸਬ- ਅ, ਵਿੱਚ ਜਿਹੜੀਆਂ ਸਕਿਲਡ ਹੈਗੀਆਂ ਵੱਖ-ਵੱਖ ਰੋਜ਼ਗਾਰ ਜਾਂ ਹੁਨਰ ਹੈਗੇ ਆ, ਉਹ ਪੰਜਾਬ ਸਰਕਾਰ ਦੇ ਇਸ ਡਿਪਾਰਟਮੈਂਟ ਵੱਲੋਂ ਜਿਹੜੇ ਹੈਗੇ ਆ ਉਹ ਅੱਗੇ ਬੱਚਿਆਂ ਨੂੰ ਇਹਨਾਂ ਨੂੰ ਜਿਹੜੇ ਪ੍ਰੋਵਾਈਡ ਕੀਤੇ ਜਾਣਗੇ ਜਾਂ ਸਿਖਾਏ ਜਾਣਗੇ। ਇਹਦੇ ਵਿੱਚ ਪੱਚੀ ਤੋਂ ਤੀਹ ਬੰਦਿਆਂ ਦੇ ਗਰੁੱਪ ਦਾ ਜਿਹੜਾ ਹੈਗਾ ਇਹ ਇੱਕ ਜਿਹੜਾ ਹੈਗਾ ਟ੍ਰੇਨਿੰਗ ਪ੍ਰੋਗਰਾਮ ਹੋਊਗਾ, ਜਿਹੜਾ ਚਾਰ ਤੋਂ ਪੰਜ ਮਹੀਨੇ ਤੇ ਵੱਖ-ਵੱਖ ਇਹਨਾਂ ਦੀਆਂ ਡਿਊਰੇਸ਼ਨਸ ਹੈਗੀਆਂ। ਉਹਦੇ ਵਿੱਚ ਇਹ ਆਪਣਾ ਚਾਰ ਤੋਂ ਪੰਜ ਮਹੀਨੇ ਆਪਣਾ ਸਕਿਲਡ ਵਰਕ ਦੇ ਰਿਗਾਰਡਿੰਗ ਕੋਈ ਵਰਕ ਕਰਨਗੇ, ਅ, ਜਿਹਦੇ ਵਿੱਚ ਕਾਰਪੈਂਟਰੀ ਜਾਂ ਸੋਲਰ ਸਿਸਟਮ ਦੇ ਨਾਲ ਰਿਲੇਟਡ ਹੋਰ ਕਈ ਟ੍ਰੇਨਿੰਗਸ ਹੈਗੀਆਂ ਇਹਦੇ ਵਿੱਚ ਤੇ ਬਿਊਟੀ ਪਾਰਲਰ ਦੇ ਨਾਲ ਹੈਗੀਆਂ ਲੜਕੀਆਂ ਦੇ ਲਈ। ਤੇ ਇਹਦੇ ਰਿਗਾਰਡਿੰਗ ਜਿਹੜਾ ਹੈਗਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਕੰਮ ਸਿੱਖ ਕੇ ਕਈ ਬ- ਬੱਚੇ ਜਿਹੜੇ ਹੈਗੇ ਆ, ਜਿਹੜੇ ਬੱਚੇ ਨਸ਼ੇ ਕਰਦੇ ਸੀ ਤੇ ਉਹ ਨਸ਼ਾ ਛੱਡ ਚੁੱਕੇ ਹੈਗੇ ਆ, ਉਹ ਇਸ ਚੀਜ਼ ਦਾ ਫਾਇਦਾ ਚੱਕਣਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।